Hoshiarpur ਦੇ ਵਿੱਚ ਬੇਅਦਬੀ ਦਾ ਮਾਮਲਾ ਹੱਲ ਹੋ ਚੁੱਕਿਆ ਹੈ। ਪੁਲਿਸ ਨੇ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਹੈ। ਪੇਸ਼ੇ ਤੋਂ ਪਾਠੀ ਇਸ ਮੁਲਜ਼ਮ ਨੂੰ ਦੱਸਿਆ ਜਾ ਰਿਹਾ ਹੈ। ਪੁਲਿਸ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ। ਪਾਠੀ ਨੇ ਆਪਣਾ ਜੁਰਮ ਕਬੂਲਿਆ ਹੈ, ਆਪਣਾ ਅਪਰਾਧ ਕਬੂਲਿਆ ਹੈ। ਬੀਤੇ ਦਿਨੀ ਗੜ੍ਹਸ਼ੰਕਰ ਦੇ ਪਿੰਡ ਨੂਰਪੁਰ ਜੱਟਾਂ ਦੇ ਵਿੱਚ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ। ਗੁਰਦੁਆਰਾ ਸਾਹਿਬ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਘਟਨਾ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਭਖਦਾ ਗਿਆ ਤੇ ਹੁਣ ਇਸ ਪੂਰੀ ਗੁੱਥੀ ਨੂੰ ਸੁਲਝਾ ਲਿਆ ਗਿਆ ਹੈ। Hoshiarpur ਦੇ ਵਿੱਚ ਬੇਅਦਬੀ ਦਾ ਮਾਮਲਾ ਹੱਲ ਕਰ ਲਿਆ ਗਿਆ ਹੈ। ਤਾਂ ਪੁਲਿਸ ਨੇ ਇੱਕ ਸ਼ਖਸ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ।
ਜਿਹਦੇ ਵਿੱਚ ਇੱਕ ਗੁਰਵਿੰਦਰ ਗਿੰਦਾ, ਜਿਹੜਾ ਕਿ ਮੋਰਾਵਾਲੀ ਰਹਿਣ ਦਾ ਬੰਦਾ ਹੈ, ਇਹ ਬੰਦਾ ਅ, ਪੇਸ਼ੇ ਤੋਂ ਪਾਠੀ ਹੈ, ਤਾਂ ਇਹ ਬੰਦਾ ਜਿਹੜਾ ਸੀਗਾ ਅਸੀਂ ਅ, ਇਹਨੂੰ ਅਰੈਸਟ ਕੀਤਾ ਤੇ ਉਹਨਾਂ ਵੱਲੋਂ ਫਿਰ ਇਹ ਚੀਜ਼ ਕਨਫੈਸ ਕੀਤੀ ਗਈ ਕਿ ਇਹ ਉਹਨਾਂ ਦੇ ਵੱਲੋਂ ਹੀ ਜਿਹੜਾ ਆਪਣਾ ਅ, ਪਾਠੀ ਜਿਹੜਾ ਹੈਗਾ ਗੁਰਵਿੰਦਰ ਗਿੰਦਾ, ਉਹਦੇ ਵੱਲੋਂ ਹੀ ਇਹ ਜਿਹੜਾ ਅ, ਅ, ਜਿਹੜਾ ਬੇਅਦਬੀ ਦਾ ਜਿਹੜਾ ਕੰਮ ਸੀਗਾ ਉਹ ਕੀਤਾ ਗਿਆ ਸੀ।
ਇਹ ਸਰ ਇੰਟੈਂਸ਼ਨਲੀ ਸੀ ਜਾਂ ਓਕੇਜਨਲੀ ਹੋ ਗਿਆ ਉਹਦੇ ਕੋਲੋਂ?
ਦੇਖੀਏ, ਮੈਟਰ ਆਫ ਇਨਵੈਸਟੀਗੇਸ਼ਨ ਹੈ। ਇਹਦੇ ਵਿੱਚ ਹਾਲ ਦੀ ਘੜੀ ਦੇ ਵਿੱਚ ਕਿਸੇ ਕਨਕਲੂਜਨ ਦੇ ਉੱਪਰ ਆਣਾ ਥੋੜਾ ਔਖਾ ਹੈ, ਲੇਕਿਨ ਹਰ ਇੱਕ ਚੀਜ਼ ਜਿਹੜੀ ਆਪਾਂ ਕਰਾਂਗੇ, it will be based on evidences.
ਤਾਂ ਉਧਰ ਸੁਨਾਮ ਦੇ ਵਿੱਚ ਫਲਾਂ ਵਾਲੀ ਰੇਹੜੀ ਦੇ ਵਿੱਚ ਜਾ ਵੜਿਆ ਅਵਾਰਾ ਸਾਨ੍ਹ। ਰੇਹੜੀ ਤੋਂ ਫਲ ਖਰੀਦ ਰਹੀਆਂ ਸਨ ਦੋ ਔਰਤਾਂ, ਜਿਸ ਵੇਲੇ ਪੂਰੀ ਘਟਨਾ ਵਾਪਰਦੀ ਹੈ, ਵਾਲ-ਵਾਲ ਜਾਨ ਮਹਿਲਾਵਾਂ ਦੇ ਵੱਲੋਂ ਬਚਾਈ ਜਾਂਦੀ ਹੈ। ਫਲਾਂ ਵਾਲੀ ਰੇਹੜੀ ਦਾ ਵੱਡਾ ਨੁਕਸਾਨ ਵੀ ਹੁੰਦਾ ਹੈ। ਘਟਨਾ ਦੀ ਪੂਰੀ ਤਸਵੀਰਾਂ ਸੀਸੀਟੀਵੀ ਦੇ ਵਿੱਚ ਕੈਦ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬੁਰੀ ਤਰ੍ਹਾਂ ਸਾਨ੍ਹ ਭੱਜਦਾ ਹੋਇਆ ਆਉਂਦਾ ਹੈ ਤੇ ਲਗਾਤਾਰ ਇਹ ਮਹਿਲਾਵਾਂ ਆਪਣੀ ਖਰੀਦਦਾਰੀ ਕਰ ਰਹੀਆਂ ਨੇ, ਜਿਸ ਮੌਕੇ ਇੱਕ ਸਾਨ੍ਹ ਇਸ ਪੂਰੀ ਰੇਹੜੀ ਨੂੰ ਨੁਕਸਾਨ ਪਹੁੰਚਾਉਂਦਾ ਹੈ। ਤਾਂ ਦੇਖਿਆ ਜਾ ਸਕਦਾ ਹੈ ਤਸਵੀਰਾਂ ਦੇ ਵਿੱਚ ਦੋ ਮਹਿਲਾਵਾਂ ਸਭ ਫਲ ਖਰੀਦ ਰਹੀਆਂ ਹੁੰਦੀਆਂ ਨੇ, ਜਿਸ ਵੇਲੇ ਇਹ ਸਾਨ੍ਹ, ਅਵਾਰਾ ਸਾਨ੍ਹ ਪਿੱਛੋਂ ਕ੍ਰਾਸ ਕਰਦਾ ਹੈ ਤੇ ਪੂਰੀ ਰੇਹੜੀ ਹੀ ਪਲਟ ਜਾਂਦੀ ਹੈ। ਤੇ ਤਸਵੀਰਾਂ ਬੇਹੱਦ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਆਮ ਤੌਰ ਦੇ ਉੱਤੇ ਮੰਡੀ ਜਾਂ ਜਿੱਥੇ ਫਰੂਟਸ ਦੀ ਰੇਹੜੀਆਂ ਹੁੰਦੀਆਂ ਨੇ ਬੇਹੱਦ ਭੀੜ ਹੁੰਦੀ ਹੈ, ਪਰ ਗਨੀਮਤ ਇਹ ਰਹੀ ਹੈ ਕਿ ਇਸ ਮੌਕੇ ਬਹੁਤ ਜ਼ਿਆਦਾ ਲੋਕ ਇੱਥੇ ਮੌਜੂਦ ਨਹੀਂ ਸਨ, ਜਿਸ ਕਰਕੇ ਬਚਾਅ ਹੋ ਗਿਆ, ਔਰਤਾਂ ਭੱਜਣ ਦੇ ਵਿੱਚ ਕਾਮਯਾਬ ਹੋ ਗਈਆਂ। ਤਾਂ ਵਾਲ-ਵਾਲ ਆਪਣੀ ਜਾਨ ਬਚਾ ਕੇ ਔਰਤਾਂ ਭੱਜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਾਨ੍ਹ ਦੇ ਵੱਲੋਂ ਪੂਰੀ ਰੇਹੜੀ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ, ਪਿੱਛੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਤਰਫ ਸਬਜ਼ੀ ਵਾਲਾ ਦਿਖਾਈ ਦੇ ਰਿਹਾ, ਦੂਸਰੀ ਤਰਫ ਦੋ ਮਹਿਲਾਵਾਂ ਦਿਖਾਈ ਦੇ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਸਪੀਡ ਦੇ ਨਾਲ ਇਹ ਸਾਨ੍ਹ ਆਉਂਦਾ ਹੈ ਤੇ ਪੂਰੀ ਇਹ ਵਾਰਦਾਤ ਸੀਸੀਟੀਵੀ ਦੇ ਵਿੱਚ ਕੈਦ ਹੁੰਦੀ ਹੈ। ਉਧਰ ਲੁਧਿਆਣਾ ਵਿੱਚ ਗੈਂਗਸਟਰ ਪੁਨੀਤ ਬੈਂਸ ਦੇ ਘਰ ਤੇ ਫਾਇਰਿੰਗ ਹੋਈ ਹੈ। ਪੁਲਿਸ ਚੌਂਕੀ ਤੋਂ ਕੁਝ ਦੂਰੀ ਤੇ ਇਹ ਪੂਰੀ ਵਾਰਦਾਤ ਵਾਪਰੀ। ਪੰਜ ਬਦਮਾਸ਼ ਸੀਸੀਟੀਵੀ ਦੇ ਵਿੱਚ ਕੈਦ ਹੋ ਗਏ। ਤਾਂ ਦੋ ਬਾਈਕਾਂ ਤੇ ਸਵਾਰ ਪੰਜ ਬਦਮਾਸ਼ਾਂ ਨੇ ਪੂਰੀ ਫਾਇਰਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਗੋਲੀਬਾਰੀ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਪੁਨੀਤ ਬੈਂਸ ਦੋ ਮਹੀਨਿਆਂ ਤੋਂ ਜੇਲ੍ਹ ਤੋਂ ਜ਼ਮਾਨਤ ਤੋਂ ਬਾਹਰ ਸੀ, ਜਿਸ ਤੋਂ ਬਾਅਦ ਹੁਣ ਇਹ ਕਿਤੇ ਨਾ ਕਿਤੇ ਘਟਨਾ ਬੇਹੱਦ ਸਾਰੇ ਸਵਾਲ ਖੜੇ ਕਰਦੀ ਹੈ। ਤਾਂ ਲੁਧਿਆਣਾ ਦੇ ਵਿੱਚ ਗੈਂਗਸਟਰ ਪੁਨੀਤ ਬੈਂਸ ਦੇ ਘਰ ਦੇ ਉੱਤੇ ਫਾਇਰਿੰਗ ਹੁੰਦੀ ਹੈ। ਪੁਲਿਸ ਚੌਂਕੀ ਤੇ ਕੁਝ ਦੂਰੀ ਤੇ ਇਹ ਪੂਰੀ ਵਾਰਦਾਤ ਹੁੰਦੀ ਹੈ। ਸੀਸੀਟੀਵੀ ਦੀ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਪੰਜ ਬਦਮਾਸ਼ ਸੀਸੀਟੀਵੀ ਦੇ ਵਿੱਚ ਕੈਦ ਹੋਏ ਨੇ। ਪੰਜ ਬਦਮਾਸ਼ਾਂ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦੋ ਬਾਈਕਾਂ ਤੇ ਇਹ ਪੰਜ ਨੌਜਵਾਨ, ਪੰਜ ਬਦਮਾਸ਼ ਸਵਾਰ ਹੋ ਕੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਫਾਇਰਿੰਗ ਦੀ ਇਸ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਹਾਲਾਂਕਿ ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਜਾਂਦੀ ਹੈ। ਘਰ ਦੇ ਬਾਹਰ ਲੱਗੇ ਸੀਸੀਟੀਵੀ ਦੇ ਵਿੱਚ ਤਸਵੀਰਾਂ ਦੇ ਵਿੱਚ ਸਾਫ਼ ਇਹ ਸ਼ਖਸ ਦਿਖਾਈ ਦੇ ਰਹੇ ਨੇ। ਦੋ ਬਾਈਕਾਂ ਦੇ ਉੱਤੇ ਇਹ ਬਦਮਾਸ਼ ਸਵਾਰ ਹੋ ਕੇ ਆਉਂਦੇ ਨੇ ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ।
ਪੁਨੀਤ ਅ, ਨਾਂ ਦਾ ਇੱਕ ਲੜਕਾ ਹੈ, ਉਹਨਾਂ ਦੇ ਘਰ ਦੇ ਗੇਟ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਜੀ।
ਸਰ, ਚਲਾਈਆਂ ਕਿਹਦੇ ਵੱਲੋਂ ਗਈਆਂ?
ਇਹ ਅਜੇ ਅੰਡਰ ਇਨਵੈਸਟੀਗੇਸ਼ਨ ਹੈ ਜੀ, ਅਸੀਂ ਇਹਨੂੰ ਟਰੇਸ ਕਰ ਰਹੇ ਹਾਂ ਜੀ।
ਸਰ, ਇਹ ਉਹੀ ਤਾਂ ਨਹੀਂ ਲੜਕਾ ਪੁਨੀਤ ਬੈਂਸ ਤੇ ਪਹਿਲਾਂ ਵੀ ਕਈ ਪਰਚੇ ਨੇ?
ਹਾਂ, ਬਿਲਕੁਲ ਜੀ, ਉਹੀ ਲੜਕਾ ਹੈ ਜੀ।
ਸਰ, ਕਿੰਨੇ ਫਾਇਰ ਹੋਏ ਆ?
ਤੇ ਦੋ ਫਾਇਰ ਜਿਹੜੇ ਨੇ ਉਹ ਅਜੇ ਤੱਕ ਸਾਹਮਣੇ ਆਏ।
ਸਰ, ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਹਾਂ, ਬਿਲਕੁਲ ਜੀ, ਉਹਨਾਂ ਦੇ ਘਰ ਦੇ ਵਿੱਚ ਸੀਸੀਟੀਵੀ ਕੈਮਰਾ ਹੈ, ਉਹਦੇ ਉੱਤੋਂ ਅਸੀਂ ਅੱਗੇ ਫਰਦਰ ਲਿੰਕਸ ਲੈ ਰਹੇ ਹਾਂ, ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਫੁਟੇਜ ਦੇ ਵਿੱਚ ਕੋਈ ਆਇਆ ਹੋਵੇ ਹਮਲਾਵਰ, ਕਿੰਨੇ ਸੀ ਔਰ ਕਿੱਦਾਂ ਆਏ ਸੀ?
ਇਹ ਅੰਡਰ ਇਨਵੈਸਟੀਗੇਸ਼ਨ ਹੈ ਜੀ, ਅਸੀਂ ਇਸ ਪਾਰਟ ਨੂੰ ਵੈਰੀਫਾਈ ਕਰ ਰਹੇ ਹਾਂ ਸਾਰੇ ਨੂੰ।
ਓਕੇ, ਤੇ ਸਰ, ਕੋਈ ਮੌਕੇ ਤੋਂ ਆਪਾਂ ਨੂੰ ਕੋਈ ਖੋਲ ਮਿਲੇ ਹੋਣ?
ਹਾਂ, ਮੌਕੇ ਤੋਂ ਬਹੁਤ ਸਾਰੀ ਐਵੀਡੈਂਸ ਮਿਲੀ ਹੈ, ਉਹਨੂੰ ਅਸੀਂ ਡਿਵੈਲਪ ਕਰਕੇ ਅੱਗੇ ਫਰਦਰ ਇਹ ਤੇ ਇਨਵੈਸਟੀਗੇਸ਼ਨ।
ਓਕੇ, ਮਾਮਲਾ ਦਰਜ ਕਰ ਲਿੱਤਾ ਗਿਆ?
ਬਿਲਕੁਲ ਜੀ, ਮਾਮਲਾ ਦਰਜ ਕਰ ਲਿਆ।
ਸਰ, ਪਰਿਵਾਰ ਨਾਲ ਗੱਲਬਾਤ ਕੀਤੀ, ਕੀ ਮਨਸਾ ਰਹੀ ਉਹਨਾਂ ਦੀ ਗੋਲੀ ਚਲਾਉਣ ਦੀ ਕੋਈ?
ਉਹ ਅਜੇ ਚੈੱਕ ਕਰ ਰਹੇ ਨੇ ਜੀ, ਉਹ ਸਾਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਇਨਫੋਰਮੇਸ਼ਨ ਦੇਣਗੇ, ਉਹਦੇ ਅਕੋਰਡਿੰਗਲੀ ਅਸੀਂ ਇੱਥੇ ਐਕਟ ਕਰਾਂਗੇ।